ਸੀ ਆਫ਼ਿਸ ਆ। ਮੁੰਡਾ ਦੇਖੋ ਪੱਗ ਪਰਨੇ ਦਾ ਲੜ ਸਵਾਰਦਾ ਹੋਇਆ ਕਰਨਾ। ਇਹ ਮੁੰਡਾ ਦੇਖ ਲਓ, ਬੋਲਦਾ ਨਹੀਂ ਕੁਛ। ਆਪਾਂ ਚੱਲੇ ਡੀਸੀ ਆਫ਼ਿਸ। ਇੱਥੇ ਅੱਜ ਆਪਾਂ ਨੇ ਏਸੀ ਸਰਵਿਸ ਵੀ ਕਰਨੀ ਆ ਤੇ ਏਸੀ ਇੱਕ ਪੱਟ ਕੇ ਟਾਵਰ ਏਸੀ ਫਿੱਟ ਕਰਨਾ। ਤੁਹਾਨੂੰ ਦਿਖਾਉਂਦੇ ਪੂਰਾ ਬਲੌਗ। ਆਪਾਂ ਜੋ ਚੱਲੇ ਭਾਜੀ ਨਾਲ। ਆ ਦੇਖੋ ਜੀ ਆਪਣੇ ਉਸਤਾਦ ਜੀ ਹੋਣੀ।
ਬੱਲੇ ਬੱਲੇ ਬੱਲੇ, ਭੈਣ ਚੋ ਇੰਨੀ ਫੌਜ।
ਆ ਲੱਗੇ ਬੰਦੇ ਦੇਖ ਲਓ। ਕੀ ਹਾਲ ਆ ਮਹਾਰਾਜ?
ਠੀਕ ਆ। ਬਲੌਗਰ ਹਾਂ।
ਭਾਜੀ। ਬਰਫ਼ ਤਾਂ ਨਹੀਂ ਬਣਾਇਆ ਹੈ ਸ਼ਿਮਲਾ।
ਕਿਆ ਆਉਂਦਾ ਨਹੀਂ ਯਾਰ, ਪੈਂਦੀ ਠੰਡ ਕਾਲ।
ਹੋਰ?
ਦੋ ਤਾਂ ਦਾ ਧੁੱਪ ਤੇ।
ਹਾਂ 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 ਹਾਂ। ਇਹ ਤਾਂ ਬੰਦ ਪਿਆ। ਆਹ ਚੱਲਦਾ। ਟਾਚੀ ਦੇ ਸੀ ਲੱਗੇ ਹੋਏ ਸੀ ਸੱਤ। ਸਾਰੇ ਸਰਵਿਸ ਕਰਨੀ ਅੱਜ। ਉਰੇ ਹੈਗਾ ਉਦਘਾਟਨ, ਉਰੇ ਆਉਣਾ ਭਗਵੰਤ ਮਾਨ ਨੇ। ਆਪਾਂ ਹੁਣ ਇਹਨੇ ਇੱਦਾਂ ਹੀ ਖੋਲਤਾ ਬਸ, ਜਿੱਦਾਂ ਹਨੂਮਾਨ ਦੀ ਪੂੰਛ ਹੁੰਦੀ, ਦੇਖੋ ਜੀ, ਐਨ ਉਦਾਂ ਹੀ ਲੱਗਦਾ। ਇੱਧਰ ਭਾਈ ਦੇਖੋ, ਇੱਧਰ ਦੇਖੋ ਬਾਬੇ। ਆ ਦੇਖੋ, ਹਨੂਮਾਨ ਦੀ ਪੂੰਛ ਵਾਂਗੂ ਆਪਾਂ ਉਹਨੂੰ ਕੱਢਤਾ ਬਸ। ਆਪਾਂ ਕੁਝ ਨਹੀਂ ਕਰਨਾ ਕਿ ਸਰਕਾਰ ਨੇ ਆਉਣਾ ਉਰੇ, ਭਗਵੰਤ ਮਾਨ ਨੇ, ਇਸ ਕਰਕੇ ਆਪਾਂ ਇਹਨੂੰ ਉੱਥੇ ਸ਼ਿਫਟ ਕਰਨਾ। ਕੱਲ ਪਰਸੋਂ ਨੂੰ ਫੇਰ ਆਪਾਂ ਉਰੇ ਸ਼ਿਫਟ ਕਰਨਾ ਇਹਨੂੰ। ਚੱਲ ਕੰਮ ਤਾਂ ਹੀ ਚੱਲੂਗਾ, ਵਧੀਆ ਇਹ ਕੰਮ ਸਾਨੂੰ ਰੋਜ਼ ਚਾਹੀਦੇ ਆ। ਆ ਮੁੰਡੇ ਦਬਾ ਦਬ ਸਰਵਿਸ ਕਰੀ ਵੇ, ਤਿੰਨ ਦੀ ਸਰਵਿਸ ਕਰ ਵੀ ਦਿੱਤੀ, ਬਹੁਤ ਕੰਮ ਖਿੱਚਿਆ ਮੁੰਡਿਆਂ ਨੇ। ਆਪਣਾ ਕੰਮ ਦੇਖ ਲਓ ਮਨਦੀਪ ਬਾਈ, ਨਿਬੇੜਤਾ ਜੀ ਸਾਰਾ ਕੰਮ ਮਹਾਰਾਜ।
ਹਾਂ ਹਾਂ, ਫਤਿਹ ਵੀ ਕੰਮ।
ਆਪਾਂ ਏਸੀ ਵੀ ਸਰਵਿਸ ਕਰਤੇ, ਬੜੀ ਛੇਤੀ ਕੰਮ ਖਿੱਚਿਆ ਬਾਈ ਮੁੰਡਿਆਂ ਨੇ। ਆਹ ਦੇਖੋ, ਏਸੀ ਲਾ ਵੀ ਦਿੱਤਾ, ਦੇਖ ਲਓ।
ਮੁੰਡੇ ਵੀ ਚਾਰ ਆ, ਨੇ ਵੀ ਲਿਆਉਂਦੇ ਆ।
ਚਾਰ ਤੇ ਦੋ ਨੇ ਸਰਵਿਸ ਕਰਤਾ, ਦੋ ਨੇ ਏਸੀ ਲਾਤਾ। ਟਾਵਰ ਏਸੀ ਉਹ ਦੇਖੋ। ਆ ਜਾ ਭਾਈ, ਸਮਾਨ ਇਕੱਠਾ ਕਰ ਰਿਹਾ। ਉਰੇ ਵੀ ਕੰਮ ਚੱਲਦਾ, ਉਰੇ ਆਉਣਾ ਭਗਵੰਤ ਮਾਨ ਸੀਐਮ ਸਾਹਿਬ ਨੇ, 6 ਤਰੀਕ ਨੂੰ ਆਉਣਾ ਹੈ, ਤਾਂ ਕਰਕੇ ਉਹਦਾ ਕੰਮ ਖਿੱਚਿਆ ਹੋਇਆ। ਸਰਵਿਸਾਂ ਸੁਰਵਿਸਾਂ ਸਾਰੀਆਂ ਕਰਤੀਆਂ ਏਸੀ ਦੀਆਂ, ਓਕੇ ਕਰਤੇ, ਸਾਫ ਸੁਥਰਾ ਦੇਖੋ ਐਨ ਬਣਾਤਾ। ਤਾਂ ਫਿਰ ਜ਼ਰੂਰਤ ਖੋਲਿਆ, ਹੁਣ ਦੁਬਾਰਾ ਫੇਰ ਇੱਥੇ ਲਾਉਣਾ, ਇੱਕ ਵਾਰ ਭਗਵੰਤ ਮਾਨ ਜੀ ਆ ਜਾਵੇ, ਉਸ ਤੋਂ ਬਾਅਦ ਆ ਕੇ ਚਲੇ ਜਾਵੇ, ਉਸ ਤੋਂ ਬਾਅਦ ਲਾਵਾਂਗੇ ਹੁਣ। ਆ ਦੇਖੋ, ਆ ਬਲੇਡ ਬਾਹਰ ਰਹਿ ਗਿਆ ਸੀ ਫੋਨ। ਇੱਟਾਂ ਕੁੱਟਾਂ ਕਰ ਲਈਆਂ ਆਪਾਂ ਨੇ। ਕੰਮ ਆਪਣਾ ਨਿਬੜ ਗਿਆ, ਮੁੰਡੇ ਲਿਆਏ ਲੱਸੀ।
ਆ ਕੋਕਾ ਤੇਰਾ ਓਏ।
ਪੈਪਸੀ ਆ, ਕੋਕਾ ਨਹੀਂ ਹੈਗਾ।
ਆ ਬੱਤਾ ਪੀ ਲੈ।
ਆ ਦੇਖੋ ਬੱਤਾ।
ਪੀਣੀ ਪੀ ਲਾ ਜੇ ਪੀਣੀ, ਨਹੀਂ ਨਹੀਂ ਰਹਿਣ ਦੇ।
ਮਿੱਠੀ ਮਿੱਠੀ।
ਮਿੱਠੀ ਚੱਕ ਲੈ। ਨਮਕੀਨ ਨਹੀਂ ਪੀਣੀ?
ਨਮਕੀਨ ਨਹੀਂ ਪੀਊਂਗਾ ਭਾਜੀ, ਲੱਸੀ ਬਾਲਟੀ। ਬੰਦੇ ਸਾਡੇ ਆ ਗਏ ਮੂੰਹ ਸਾ।
ਸਾਰੇ ਮਿੱਠੀ ਓ ਪੀਂਦੇ ਆ।
ਇੱਕ ਮਿੱਠੀ ਇੱਕ।
ਹੁਣ ਆਪਾਂ ਵਿਹਲੇ ਹੋ ਗਏ, ਹੁਣ ਆਪਾਂ ਖਾਣ ਲੱਗੇ ਜਲੇਬੀਆਂ। ਜਲੇਬੀ ਬਾਲਟੀ ਆ ਦੇਖੋ, ਫੋਨ ਦੇਖ ਲੈ, ਫੋਨ ਕਿੱਦਾਂ ਚਲਾਉਣ ਲੱਗਿਆ।
ਭਾਈ, ਤੇਰੇ ਵਰਗਾ ਬੰਦਾ ਹੀ ਨਹੀਂ ਕੋਈ।
ਉਸਤਾਦ ਤਾਂ ਬਹੁਤ ਚੰਗਾ।
ਸਾਡਾ ਉਸਤਾਦ ਬਹੁਤ ਚੰਗਾ, ਬਾਕੀ ਗੱਲਾਂ ਦੀਆਂ ਗੱਲਾਂ।
ਪ੍ਰਿੰਸੀਪਲ।
ਪ੍ਰਿੰਸੀਪਲ ਉਸਤਾਦ ਤੂੰ ਤਾਂ ਕਿੱਥੇ ਚੰਗਾ, ਪ੍ਰਿੰਸੀਪਲ ਵਧੀਆ ਸਾਡਾ।
ਜਲੇਬੀ ਬੜੀ ਸਵਾਦ ਆ ਬਾਈ।
ਇਹ 2 ਰੁਪਏ ਦਾ ਹਿਸਾਬ ਲਾਈ ਜਾਂਦੇ ਨੇ।
ਭਾਈ ਚੱਕ।
ਨਹੀਂ ਬਸ ਮਿੱਠਾ ਘੱਟ ਕਰ।
ਹਾਂ।
ਆ ਵੀ ਤੇਰੇ ਨਾਲ ਪਿਆਰ ਸੀ, ਮੈਂ ਤਾਂ ਕਰਦਾ ਭਾਈ।
ਹੂੰ।
ਬਾਈ ਵੇ ਅਸੀਂ ਹੋਏ 140 ਦੇ ਪਵਾ ਦੇ ਨੇ।